ਚੱਲ ਮਨਪ੍ਰੀਤ, ਚੰਗਾ ਹੈ, ਤੂੰ ਰਹਿ ਇੱਥੇ ਹੀ ਫਿਰ, ਅਸੀਂ ਜਾ ਰਹੇ ਹਾਂ। ਕੰਮ ਪਹਿਲੀ ਵਾਰੀ ਜਾ ਰਿਹਾ।
ਹਾਂ, ਕੰਮ ਪਹਿਲੀ ਵਾਰੀ ਜਾ ਰਿਹਾ ਤੁਹਾਡੇ ਨਾਨਕੇ।
ਆਕਮ ਸਾਡਾ ਪਹਿਲੀ ਵਾਰੀ ਜਾ ਰਿਹਾ ਹੈ। ਵਾਹ ਜੀ ਵਾਹ।
ਮੈਂ ਬੱਲੂ ਤੇ ਤੀਰ ਚੋਰ ਉਹਨੇ ਪੀਂਦੀ ਹੈ ਉਹ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦੇ, ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਅੱਜ ਦਿਨ ਬਹੁਤ ਜ਼ਿਆਦਾ ਘੈਂਟ ਕਿਉਂਕਿ ਆਪਾਂ ਅੱਜ ਜਾ ਰਹੇ ਹਾਂ ਮੇਰੇ ਨਾਨਕੇ। ਨਾਨਕੇ ਇਸ ਕਰਕੇ ਜਾ ਰਹੇ ਹਾਂ ਕਿਉਂਕਿ ਮੇਰੀ ਨਾਨੀ ਦੀ ਤਬੀਅਤ ਥੋੜੀ ਖਰਾਬ ਹੈ ਤੇ ਕਾਫੀ ਟਾਈਮ ਹੋ ਗਿਆ ਅਸੀਂ ਗਏ ਨਹੀਂ, ਤੇ ਅਧਿਰਾਜ ਜਿਹੜਾ ਉਹ ਪਹਿਲੀ ਵਾਰੀ ਜਾ ਰਿਹਾ ਹੈ, ਹੈ ਨਾ ਮਨਪ੍ਰੀਤ?
ਹਾਂਜੀ।
ਤੇ ਅਧਿਰਾਜ ਪਹਿਲੀ ਵਾਰੀ ਜਾ ਰਿਹਾ ਤੇ ਅੱਜ ਹੁਣ ਮੈਂ ਆ ਗਿਆ ਕੰਮ ਤੋਂ ਤੇ ਆਪਾਂ ਹੁਣ ਰੋਟੀ ਪਾਣੀ ਖਾਣ ਲੱਗੇ ਹੈ।
ਹਾਫ ਡੇ ਆ ਗਏ ਸੀ ਤੁਸੀਂ।
ਹਾਫ ਡੇ ਆ ਗਿਆ ਸੀਗਾ, ਹਾਫ ਡੇ।
ਹਾਫ ਡੇ ਆ ਗਏ ਸੀ।
ਤੇ ਹੁਣ ਆਪਾਂ ਰੋਟੀ ਪਾਣੀ ਹੈ। ਕਾਕੇ ਨਹਾ ਲਿਆ, ਤਿਆਰ ਸ਼ਿਆਰ ਹੋ ਗਏ। ਬਾਕੀ ਤਿਆਰ ਹੋ?
ਮੈਂ ਤੇ ਤਿਆਰ ਆ ਬਸ।
ਮੰਮੀ ਤਿਆਰ ਨੇ? ਸਾਰੇ ਤਿਆਰ ਹੈ?
ਹਾਂ।
ਕਾਕੇ ਤੂੰ ਫਟਾਫਟ ਤਿਆਰ ਹੋ ਜਾ, ਤੇ ਮੈਂ ਤਾਂ ਏਦਾਂ ਹੀ ਤਿਆਰ ਹੀ ਆ ਮੈਂ ਤਾਂ। ਤੇ ਹੁਣ ਕਾਕੇ ਨੇ ਨਾ ਆਹ ਦੇਖੋ, ਜ਼ੋਮੈਟੋ ਤੋਂ ਨਾ ਆਰਡਰ ਕਰਵਾਇਆ ਸੀ। ਉਹ ਮੁੰਡਾ ਨੀਚੇ ਆਇਆ ਸੈਯਦ ਹੈ, ਉਹਨੇ ਵਿਚਾਰੇ ਨੇ ਆਰਡਰ ਕੀਤਾ। ਉਹਦੇ ਕੋਲ ਰਾਤੀ ਇਹਨੇ ਬਰਗਰ ਮੰਗਵਾਏ ਨੇ ਹੈ ਮਨਪ੍ਰੀਤ, ਫਰੈਂਚ ਫਰਾਈਜ਼ ਹੈ।
ਹਾਏ, ਨਾਲੇ ਫਰੈਂਚ ਫਰਾਈ ਸੀ ਇੱਕ ਸੌ ਅਠਾਰਾਂ ਰੋ ਕਾਫੀ ਸੀ ਯਾਰ ਉਹ।
ਆ ਹੁਣ ਵੀ ਮੇਰੇ ਖਿਆਲ ਨਾਲ ਉਨੇ ਦਾ ਹੀ ਹੈ। ਤੇ ਆ ਪਾਓ ਭਾਜੀ ਮੰਗਾ ਲਈ ਹੁਣ, ਆ ਦੇਖੋ। ਤੇ ਉਹ ਦੇਖੋ ਕਿੰਨਾ ਕੁਝ ਦਿੰਦੇ ਨੇ ਨਾਲ ਨਾ। ਆ ਹੋ ਗਿਆ ਪਾਓ, ਆ ਪਾਓ ਹੋਰ ਹੈ ਕੀ ਹੈ ਇਹ?
ਆ ਭਾਜੀ।
ਚਾਟ ਫਲੇਵਰ। ਤੇ ਆ ਹੈਗੀ ਹੈ ਭਾਜੀ, ਹੈਨਾ? ਆ ਦੇਖੋ, ਤੇ ਹੈਗੇ ਨੇ ਪਾਓ।
ਤੇ ਆ ਗਏ ਨੇ ਭਾਜੋ।
ਖੋਲੋ, ਐਦਾਂ ਖੋਲ, ਖਿੱਚ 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 ਜ਼ੋਰ ਦੀ।
ਬਾਹੋ।
ਓਏ ਆ ਗਈ, ਓਏ ਯਾਰ ਆ ਗਈ।
ਆ
ਇਹ ਤਾਂ ਟਾਂਕੇ ਲਾਏ ਹੋਏ।
ਟੀਵੀ ਆ
ਕਿਵੇਂ ਹੋਇਆ? ਤੇ ਇਹਨਾਂ ਨੇ ਨਾਲ ਦੇਖਿਓ ਆ ਦਿੱਤੀ ਹੈ ਜ਼ੋਮੈਟੋ ਵਾਲਿਆਂ ਨੇ ਸੌਸ ਦਿੱਤੀ ਹੈ, ਗ੍ਰੀਨ ਸੌਸ ਆ ਦਿੱਤੇ ਨੇ ਫਲੇਵਰ, ਆ ਬਟਰ ਦਿੱਤਾ ਹੈ ਨਾਲ ਤੇ ਪਿਆਜ਼।
ਹਨ ਤੇ ਉਹ ਵੀ ਹੈਗਾ। ਇਹ ਵੇਖੋ ਬਟਰ ਚਿਕਨ, ਬਟਰ ਚਿਕਨ। ਬਟਰ ਤੇ ਮੈਂ ਖਾਵਾਂਗੀ।
ਤੇ ਆ ਖੁੱਲ ਕੇ ਪਾਓ। ਪਾਓ ਕਿੰਨੇ ਆ? ਪਾਓ ਸਿਰਫ ਚਾਰ ਹੀ ਹੈ ਯਾਰ, ਚਲੋ ਕੋਈ ਗੱਲ ਨਹੀਂ।
ਹਾਂ, ਫੋਨ ਨਹੀਂ ਆ ਰਿਹਾ।
ਤੇ ਆ ਨਾਲ ਨੈਪਕਿਨ ਦੇ ਦਿੱਤੇ, ਆ ਕਾਰਡ ਦੇ ਦਿੱਤਾ। ਚਲੋ ਜੀ, ਵਧੀਆ ਆਰਡਰ।
ਚਲੋ ਆਪਾਂ ਵੀ ਹਾਂ ਕਰ।
ਚਲੋ ਖਾਈਏ ਫਿਰ ਆਪਾਂ, ਟੇਸਟ ਕਰੀਏ।
ਹਮ
ਕਰੋ ਟੇਸਟ ਕਰੋ,
ਇਹ ਤਾਂ ਖੋਲ ਲਓ।
ਆਪਾਂ ਸੰਡੇ ਨੂੰ ਨਾ
ਸਲਾਦ।
ਟੇਸਟ ਕਰੋ
ਓਕੇ।
ਇੱਕ। ਚੱਲ ਮੈਂ ਕਰਦਾ ਟੇਸਟ, ਆ ਲੈ ਫੜ।
ਪਹਿਲਾਂ ਤੇ ਹੁਣ ਪਾਪਾ ਖਾਣ ਲੱਗੇ, ਹੁਣ ਪਾਪਾ ਖਾਣ ਲੱਗੇ ਪਾਓ ਭਾਜੀ।
ਤੇ ਹੁਣ ਮੈਂ ਖਾਣ ਲੱਗਾ, ਤੇ ਹੁਣ ਮੈਂ ਖਾਣ ਲੱਗਾ, ਹੁਣ ਮੈਂ ਖਾਣ ਲੱਗਾ।
ਪਾਪਾ, ਬਟਰ ਮੈਂ ਖਾਣਾ, ਤੁਸੀਂ ਨਾ ਖੋਲਿਓ ਬਟਰ।
ਉਹ ਅੱਛਾ ਭਰਾਵਾ, ਖੋਲ ਤੇ ਲਵਾਂ।
ਬਟਰ ਮੈਂ ਖਾਣਾ।
ਓਏ ਬਟਰ ਸਾਰੇ ਖਾ ਸਕਦੇ ਆ, ਇਹਦੇ ਵਿੱਚ ਪਾ ਦੇਣਾ ਨਾ, ਇਹਦੇ ਵਿੱਚ ਪਾ ਦੇਣਾ ਨਾ, ਇਹਦੇ ਵਿੱਚ ਇੱਧਰ ਥੱਲੇ ਦਿਖਾ, ਇਹਦੇ ਵਿੱਚ, ਠੀਕ ਹੈ, ਇਹਦੇ 'ਚ ਬਟਰ ਪਾ
ਹਾਂ, ਇਹਦੇ ਵਿੱਚ। ਹਾਂ,
ਇੱਧਰ ਨਾ ਬਣਾਇਓ।
ਦੇਣਾ। ਹਾਂ ਠੀਕ ਹੈ, ਆ ਲਓ, ਆ ਖੁੱਲ ਗਿਆ ਜੀ ਬਟਰ।
ਇਹ ਬਟਰ ਕੌਣ ਸੀ ਸ਼ੇਪ?
ਆ ਟਿੱਕੀ ਜੀ ਹੁੰਦੀ ਹੈ, ਠੀਕ ਹੈ, ਇਹ ਵਿੱਚ ਸਿੱਟ ਦੋ ਇਹਦੇ ਭਾਵੇਂ।
ਹਾਂ, ਸੜ ਦੋ, ਸੜ ਦੋ, ਸੜ ਦੋ, ਸੜ ਦੋ, ਸੱਟ ਦੋ।
ਮੈਲਟ ਹੋ ਗਈ ਹੈ, ਨਾ ਬਾਹਰ ਨਿਕਲਦੀ ਵੀ ਨਾ ਵਿੱਚ ਰਹਿ ਰਹੀ।
ਕੀ?
ਤੇ ਆਪਾਂ ਹੁਣ ਟੇਸਟ ਕਰੀਏ ਫਟਾਫਟ।
अच्छा बटर।
ਚਲੋ ਪਿਆਜ਼ ਨਾਲ ਲਗਾ ਕੇ ਹੈ ਨਾ, ਆਹ ਦੇਖੋ, ਤੇ ਐਦਾਂ ਭਰਿਆ, ਐਦਾਂ ਬਟਰ ਦੇ ਨਾਲ।
Yes okay ओ
ਓਹੋ, ਖਲਾਰੇ ਪੈ ਗਏ। ਇਹ ਆ ਕੀਤਾ ਇਹ।
ओ परी खाई, कैसा है टेस्ट?
खा रहे हैं अभी, व्लॉग बना रहे हैं।
ਹੂੰ,
टेस्ट कैसा है?
बढ़िया है।
<laughs> चल शाम को बताना, शाम को क्या खाना है।
नहीं नहीं, कुछ नहीं खाना, ऐसे मारती है ये।
बता दूंगी शाम को क्या खाना है।
हाँ, ठीक है ठीक है ठीक है।
ठीक है, ਹੁਣ ਮੈਂ ਟੇਸਟ ਕਰ ओ ਹੁਣ ਮੈਂ ਟੇਸਟ ਕਰਕੇ ਵੇਖਾਂ।
यार।
शाम को बता दो वो जूस तुम्हारा क्या क्या कौन सी जूस बोली थी?
वो जिस पे छतरी लगी थी।
हाँ, वो शाम को आ जाएगा।
ठीक है, वो शाम को आ जाएंगे ना। ओ
और शाम को जा रहे हैं हम।
फिर रख लेते हैं कल को।
हाँ हाँ हाँ, नन्नू बहुत ज्यादा टेस्टी, बहुत ज्यादा।
ਫਿਰ ਫੜ ਫੜ ਕੇ ਰੱਖੋ ਤੁਸੀਂ, ਮੈਂ ਵੀ ਮਾੜਾ ਜਿਹਾ ਟੇਸਟ ਕਰਕੇ ਵੇਖਾਂ।
देखा
ਦੇਖੋ,
ਓਕੇ ਯਾਰ, ਸਾਰੇ ਪਾਓ ਖਾ ਗਏ ਨੇ।
ਓਏ ਪਾਓ ਦੇ ਯਾਰ।
ਹੈ ਵੇ ਥੱਲੇ ਪਿਆ ਸਾਰਾ।
ਓਕੇ, ਦਾਦੇ ਦਾਦੇ
आप ऐसे मत करो।
लेकिन मैं जाने नहीं दिया।
ਹਾਂ ਹਾਂ ਹਾਂ, ਖਾ ਪੀ ਕੇ ਚੰਗੀ ਤਰ੍ਹਾਂ ਤੇ ਆਪਾਂ ਹੁਣ ਚੱਲੇ ਆ, ਗੱਡੀ ਧੁਆਣੇ ਦਿੱਤੀ ਸੀ, ਉਹ ਲੈਣ ਚੱਲੇ ਆ। ਤੇ ਹੋਰਨ ਪਵਾਏ ਨੇ, ਹੋਰਨ ਖਰਾਬ ਹੋ ਗਏ ਸੀ, ਐਂ ਹੀ ਗੱਡੀ ਚਲਾਈ ਚਲਾਈ ਜਾਂਦੇ ਸੀ ਬਿਨਾਂ ਹੋਰਨ ਤੋਂ ਹੀ, ਬਹੁਤ ਜ਼ਿਆਦਾ ਔਖਾ ਹੁੰਦਾ ਸੀ ਹੋਰਨ ਤੋਂ ਬਿਨਾਂ ਨਾ। ਤੇ ਨੰਨਾ ਸਿੰਘ ਤਿਆਰ ਸ਼ਿਆਰ, ਗੱਡੀ ਵੀ ਆਪਣੀ ਆ ਚੁੱਕੀ ਹੈ।
ਉਹ ਭੂਆ ਨੇ ਵੇਖਣਾ।
ਅੱਛਾ, ਮਮਤਾ ਨੇ।
ਅੱਛਾ, ਇੱਕ ਸੂਟ ਕੱਢ ਲੈਣਾ ਸੀ ਕਾਕੇ ਦਾ।
ਤੇ ਆਪਾਂ ਗੱਡੀ ਤਿਆਰ ਕਰ ਲਈਏ, ਬਸ ਹੁਣ ਨਿਕਲਣ ਲੱਗੇ ਆ। ਲੈ ਫੜ।
ओके
ਚੱਲੇ ਆ ਨਾ ਤੁਸੀਂ?
आ
ਆ ਜਾ ਕੇ ਮਿਲ ਲੈ।
ਲਓ ਜੀ, ਡੇਢ ਦੋ ਦੋ ਢਾਈ ਘੰਟੇ ਲੱਗ ਜਾਣੇ ਆ, ਸਾਢੇ ਚਾਰ ਵੱਜ ਗਏ ਆ
ਖੋਲੋਗੇ ਮਾੜਾ ਜਿਹਾ?
ਜੀਨ ਪੈਂਟ
ਤੇ
ਉਹ ਪਾਣਾ ਹੋਣਾ
ਦੂਰ ਦਾ ਸਫ਼ਰ ਹੈ, ਰਾਤ ਪੈ ਜਾਣੀ ਛੇ ਵਜੇ ਤੱਕ।
ਜਿਹੜਾ ਤੁਸੀਂ ਕਹਿੰਦੇ ਪਏ ਸੀ।
ਵੇ ਹੁਣ ਤਾਂ ਦਿਨ ਵੱਡੇ ਹੋ ਗਏ ਨਾ ਥੋੜੇ,
ਇਹ ਨਾ ਬਣਾਵਾ
ਹੈ ਹੀ ਫਿਰ।
ਹੁਣ ਤਾਂ ਸਾਢੇ ਛੇ ਹਨੇਰਾ ਪੈਂਦਾ ਹੈ ਨਾ ਡੈਡੀ।
ਨਹੀਂ, ਤੋਰ ਤੋਰ ਕੱਢਾਂਗੇ, ਉਹ ਕੱਢ ਲੈ, ਕੱਢ ਲੈ। ਰਸਤੇ 'ਚ ਜਾਂਦਾ ਜਿਹੜਾ ਨਵਾਂ ਲਿਆਂਦਾ।
ਕਿਹੜਾ?
ਲੋ ਵੀ, ਸਮਾਨ ਲੱਦ ਲਿਆ ਸਾਰਾ ਹੀ, ਜਵਾਕਾਂ ਦੇ ਕਢਾਉਣੇ ਕਾਕੇ ਦੇ।
ਇਹ ਵਾਲਾ ਮੰਮੀ।
ਚੱਲ ਮਨਪ੍ਰੀਤ, ਚੰਗਾ ਹੈ, ਤੂੰ ਰਹਿ ਇੱਥੇ ਹੀ ਫਿਰ, ਅਸੀਂ ਜਾ ਰਹੇ ਹਾਂ। ਠੀਕ ਹੈ, ਆਓ ਉਹ ਹਾਂਜੀ, ਤੇ ਫਾਈਨਲੀ ਆਪਾਂ ਨਿਕਲ ਚੁੱਕੇ ਹਾਂ ਘਰ ਤੋਂ।
ਰਾਹ ਦੇ ਨਾਲ ਬਾਜ਼ਾਰ ਨਾ ਕਿੰਨਾ ਵਧੀਆ ਹੋ।
ਲੈ ਹੋਰ ਗੱਡੀ ਦੀ ਭੁੱਖ ਮਿਟਾ ਰਹੇ ਹਾਂ, ਤੇਲ ਪਵਾ ਰਹੇ ਹਾਂ, ਡੀਜ਼ਲ, ਤੇ ਹਵਾ ਵੀ ਭਰਵਾਣੀ ਆ ਉਹ ਸਾਹਮਣੇ। ਉਹ
ਆਏ ਹੋਣੇ। ਚਲੋ ਆ ਲੈ।
ਇਧਰ ਪਿੱਛੇ ਕੀ ਹੋ ਰਿਹਾ? ਪਿੱਛੇ ਦੀ ਕੀ ਅਪਡੇਟ ਹੈ?
ਅੱਜ ਖਾਵਾਂਗੇ।
ਅਪਡੇਟ
ਭਿੰਡੀ ਕੀ ਕਰ ਰਿਹਾ ਮੇਰਾ?
ਆ
ਉਹ ਉਹ ਕੀ ਹੁਆ? ਉਹ ਉਹ ਕੀ ਹੋ ਗਿਆ?
ਪਾਪਾ।
ਹਾਂਜੀ।
Song।
Song? ਕਿਹੜਾ Song?
ਉਹ ਐਪ 'ਚ ਨਹੀਂ, ਉਹਦੇ ਦਾਦੂ ਦੇ ਫੋਨ 'ਚ ਮੈਂ ਉਹ ਐਪ ਨਹੀਂ ਡਾਊਨਲੋਡ ਕੀਤਾ ਜਿਹਦੇ ਵਿੱਚ ਆਪਾਂ Song ਗਾ ਸਕਦੇ ਆ। ਉਹ ਉਹ ਵਾਲਾ ਸੈੱਟ ਕਰਕੇ ਦੋ ਨਾ ਮੈਂ ਗਾਣਾ
ਅੱਛਾ ਅੱਛਾ, ਕਰਦਾ ਕਰਦਾ। ਉਹਦੇ ਕੀ ਕਰ ਰਿਹਾ?
ਨਾਲੇ।
ਆਪਾਂ ਨੰਨੂ ਕਿੱਥੇ ਜਾ ਰਹੇ ਹਾਂ? ਹੈ ਬੀਬੀ ਕੋ?
ਆਪਾਂ ਬੀਬੀ
ਅਸੀਂ ਪਹਿਲਾਂ ਵੀ ਗਏ ਸੀ ਪਰ ਬੀਬੀ ਪਾਪਾ ਹੁਣੀ ਮਿਲੇ ਨਹੀਂ।
ਹਾਕਮ ਹਾਕਮ ਪਹਿਲੀ ਵਾਰ ਚੱਲੇ ਸੀ।
ਆਕਮ ਪਹਿਲੀ ਵਾਰੀ ਜਾ ਰਿਹਾ?
ਹਾਂ, ਤਾਂ ਪਹਿਲੀ ਵਾਰੀ ਜਾ ਰਿਹਾ ਤੁਹਾਡੇ ਨਾਨਕੇ।
ਆਕਮ ਸਾਡਾ ਪਹਿਲੀ ਵਾਰੀ ਜਾ ਰਿਹਾ ਹੈ। ਵਾਹ ਜੀ ਵਾਹ, ਬਾਪੂ ਦੇ ਨਾਨਕੇ ਜਾ ਰਿਹਾ ਚੋਣਾ ਪੁੱਤਰੀ।
ਸੰਨੀ ਦੇ ਨਾਨਕੇ ਚੱਲਿਆ।
ਹਾਂਜੀ, ਹੈ ਨਾ ਬੁਗੜੀ?
ਹਾਂ,
ਪਹਿਲੀ ਵਾਰੀ ਜਾ ਰਿਹਾ ਮੇਰੇ ਨਾਨਕੇ, ਤੇ ਮੈਂ ਡੈਡੀ ਦੇ ਨਾਨਕੇ ਤੇ ਕਦੀ ਗਿਆ ਹੀ ਨਹੀਂ ਹੈਗਾ। ਡੈਡੀ ਦੇ ਨਾਨਕੇ
ਮੈਂ ਗਿਆ ਤੇ ਹੈ ਪਹਿਲਾਂ ਪਹਿਲਾਂ ਛੋਟਾ ਛੋਟਾ ਹੁੰਦਾ।
ਪਹਿਲਾਂ ਪਹਿਲਾਂ ਕਦੋਂ ਮੈਨੂੰ ਵੀ ਪਤਾ।
ਅੱਛਾ, ਡੈਡੀ ਦੇ ਨਾਨਕੇ।
ਅੱਛਾ, ਡੈਡੀ ਦੇ ਨਾਲ ਗਿਆ ਸੀ,
ਹਾਂ, ਗਿਆ ਸੀ, ਗਿਆ ਸੀ ਵਿਆਹ ਸੀ, ਵਿਆਹ। ਹਾਂ, ਮਾਸੀ ਦੇ ਮੁੰਡੇ ਦੇ ਵਿਆਹ ਤੇ ਗਏ ਸੀ।
ਇੱਕ ਅੱਧੀ ਵਾਰੀ ਗਏ ਹੋਵਾਂਗੇ ਅਸੀਂ।
ਇੱਕ ਦੋ ਵਾਰੀ ਗਏ ਆ।
ਸਾਨੂੰ ਪਤਾ ਹੀ ਨਹੀਂ ਕੌਣ ਨੇ ਕੌਣ ਨਹੀਂ, ਕੁਛ ਪਤਾ ਨਹੀਂ ਹੈਗਾ। ਓਏ ਹੋਏ ਹੋਏ, ਠੋਕਦੀ ਗੱਡੀ ਬੜੀ ਜ਼ੋਰ ਨਾਲ। ਵਧੀਆ ਹੋਇਆ, ਵਧੀਆ ਹੋਇਆ। ਇਹ ਜਿਹੜੀ ਮੌਤ ਚੁੱਕਦੇ ਨੇ ਨਾ ਗੱਡੀਆਂ ਵਾਲੇ, ਜਿਹੜੇ ਬਹੁਤ ਤੇਜ਼ ਕੱਢਦੇ ਨੇ ਐ ਐ ਛਾਈ ਛਾਈ ਕਰਕੇ, ਹੁਣ ਉਹ ਠੁਕੇ ਫਿਰਦੇ, ਦੋਨੇ ਜਣੇ ਠੋਕ ਗਏ ਨੇ ਇਕੱਠੇ ਹੀ।
ਨਾ ਕਰ, ਮੈਨੂੰ ਤੰਗ ਕਰੀ ਜਾਂਦੀ ਆ।
ਤੇ ਕੈਮਰੇ ਤੇ ਯਾਰ ਪਤਾ ਨਹੀਂ ਕੀ ਦਾਗ ਜਿਹਾ ਲੱਗਾ ਹੋਇਆ, ਤਾਂ ਹੀ ਵੀਡੀਓ ਸਾਫ਼ ਨਹੀਂ ਆਉਂਦੀ। ਮਤਲਬ ਕੋਈ ਦਾਗ ਜਿਹਾ ਲੱਗਾ
ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਨਹੀਂ ਹੈ।
ਉਹ ਨਹੀਂ ਏਦਾਂ ਦਾ ਕੈਮਰੇ ਤੇ ਦਾਗ ਲੱਗਾ।
ਰਾਤੀ ਤੁਸੀਂ ਮੈਨੂੰ ਮੇਰੇ ਹੱਥਾਂ ਦਾ ਕਹਿੰਦੇ ਪਏ ਸੀ।
ਤੇ ਤੇ ਡੈਡੀ ਦੇ ਨਾਨਕੇ, ਸੱਚ ਮੈਂ ਗੱਲ ਕਰਦਾ, ਡੈਡੀ ਦੇ ਨਾਨਕੇ ਤੇ ਅਸੀਂ ਗਏ ਨਹੀਂ, ਨਾ ਸਾਨੂੰ ਪਤਾ ਹੈ ਬਾਲਾ ਕੌਣ ਹੈ ਕੌਣ ਨਹੀਂ,
ਮੰਮੀ ਦੇ ਨਾਨਕੇ ਤੇ।
ਬਾਲਾ ਪਤਾ ਨਹੀਂ। ਮੰਮੀ ਦੇ ਨਾਨਕੇ ਦਾ ਮੈਨੂੰ ਸਾਰਿਆਂ ਦਾ ਪਤਾ ਹੈ, ਉਹ ਵੀ ਸਾਰੇ ਜਾਣਦੇ ਨੇ, ਸਾਰੇ ਹੈ ਨਾ ਪਿਆਰ ਵੀ ਕਰਦੇ ਨੇ ਜਾਓ ਤੇ। ਤੇ ਬਾਕੀ ਹੁਣ ਇਹਨੂੰ ਤੇ ਅਸੀਂ ਲੈ ਕੇ ਜਾਇਆ ਕਰਾਂਗੇ ਸਾਡੇ ਮੇਰੇ ਨਾਨਕੇ। ਤੇ ਪਹਿਲੀ ਵਾਰੀ ਚੱਲਾ ਅੱਜ ਘੁੱਦੂ ਮੱਲ।
ਨੰਨੂ ਤੇ ਪਤਾ ਨਹੀਂ ਕਿੰਨੀ ਕੁ ਵਾਰ ਜਾਈ ਹੈ।
ਨੰਨੂ ਤੇ ਬਹੁਤ ਵਾਰੀ ਜਾਈਏ ਮੇਰੇ ਨਾਨਕੇ, ਤੇ ਇਹ ਕੁੱਦੂ ਸਾਡਾ ਕੁੱਦੂ ਪਹਿਲੀ ਵਾਰੀ ਜਾ ਰਿਹਾ। ਹਾਂਜੀ ਹਾਂਜੀ ਟੈਣੇ
ਮੁੜ ਕੇ
ਮਕਦੂਣੀ ਛੱਲੀ, ਇਹ ਮਕਦੂਣੀ ਛੱਲੀ ਹੈ, ਮਕਦੂਣੀ ਛੱਲੀ।
ਸਾਰਾ ਦਿਨ।
ਹਾਂਜੀ, ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਰਾਜਪੁਰੇ। ਰਾਜਪੁਰੇ ਵੱਲ ਦੀ ਹੋ ਕੇ ਜਾ ਰਹੇ ਹਾਂ, ਉਹ ਇਸ ਕਰਕੇ ਕਿਉਂਕਿ ਇੱਥੇ ਬਹੁਤ ਫੇਮਸ ਸਵੀਟ ਸ਼ਾਪ ਹੈ ਤੇ ਉੱਥੋਂ ਆਪਾਂ ਲੈਣੇ ਨੇ ਮਠਿਆਈਆਂ ਦੇ ਡੱਬੇ, ਤੇ ਤਾਂ ਕਰਕੇ ਆਪਾਂ ਸਪੈਸ਼ਲ ਇੱਧਰੋਂ ਦੀ ਹੋ ਕੇ ਜਾ ਰਹੇ ਹਾਂ। ਬਸ ਉੱਧਰੋਂ ਥੋੜਾ ਜਿਹਾ ਫਰਕ ਪੈਣਾ, ਇੱਧਰੋਂ ਹੈ ਨਾ ਜਾਂਦੇ ਹਾਂ ਆਪਾਂ ਨੂੰ, ਤੇ ਬਾਹਲਾ ਫਰਕ ਨਹੀਂ ਪੈਣਾ। ਤੇ ਆਪਾਂ ਆਏ ਹਾਂ ਚਮਨ ਸਵੀਟਸ, ਆਹ ਸਾਹਮਣੇ ਆਹ ਚਮਨ ਸਵੀਟਸ।
ਮੈਨੂੰ ਯਾਦ ਆ ਗਿਆ, ਬੋਲਦੇ ਨੀ ਉਹੀ ਰਸਤਾ ਜਦੋਂ ਮੈਂ ਜਾਂਦੀ ਹੁੰਦੀ ਸੀ
ਹਾਂ ਆਹੋ, ਕਿਹੜਾ ਰਸਤਾ ਹੈ?
ਜੋਬ ਲਈ ਰਾਜਪੁਰੇ ਆ, ਉੱਥੋਂ ਹੋ ਕੇ ਜਾਂਦੀ ਸੀ ਹਨਾ।
ਅੱਛਾ, ਉਹ ਜੋ ਜੋਬ ਕਰਨ ਆਉਂਦੀ ਸੀ। ਹਾਂ, ਰਾਜਪੁਰੇ ਪਟਿਆਲਾ ਬੱਸ ਫੜਦੀ ਸੀ ਹਨਾ।
ਹਾਂ।
ਚਲੋ ਵਧੀਆ, ਦਿਨ ਚੇਤੇ ਆ ਗਏ ਤੈਨੂੰ।
ਹੋਰ।
ਭੱਜੀ ਨੇ ਜਾਣਾ, ਛੁੱਟਾਂ ਵੜਨੀ ਨੇ।
ਨੰਨੂ ਹੁਣ ਗਈ ਹੈ ਸਵੀਟ ਸ਼ਾਪ ਤੇ ਮੰਮੀ ਕਹਿੰਦੇ ਨਾਲ।
ਤੇ ਹੁਣ ਨੰਨੂ ਨੇ ਵੇਖਿਓ ਕਿੰਨਾ ਕੁਝ ਇਕੱਠਾ ਕਰਕੇ ਲੈ ਕੇ ਆਂਦੀ।
ਹੁਣ ਮੈਂ ਭਰਾਵਾ ਜਾਵਾਂ ਉਹਦੇ ਮਗਰ, ਦੇਖਾਂ ਜ਼ਿਆਦਾ ਨਾ ਮੰਗੇ ਕੁਛ। ਹਾਂ, ਤੂੰ ਕੀ ਲੈਣਾ? ਤੂੰ ਤੂੰ ਗੱਡੀ 'ਚ ਬੈਠਣਾ ਸੀ, ਤੂੰ ਕਿਉਂ ਆਈ ਹੁਣ ਬਾਹਰ?
ਨਹੀਂ
ਹੈਂ,
ਪਾਪਾ, ਮਿਲਕ ਕੇਕ ਲੈ ਲੈਣਾ ਵਧੀਆ, ਮਿਲਕ ਕੇਕ ਲੈਣਾ ਵਧੀਆ।
ਕੀ ਲੈਣਾ ਸੀ? ਮਿਲਕ ਕੇਕ।
ਹੂੰ
ਤੇ ਮਿਲਕ ਕੇਕ ਹੈ ਨਹੀਂ ਅੰਮੀ? ਹੈ ਨਹੀਂ ਮਿਲਕ?
ਨਹੀਂ ਲੱਗੇ ਹੋਣਾ ਹੈ।
ਆਹ ਤੇ ਆ ਮਿਲਕ ਕੇਕ ਹੀ ਆ ਵਾਲਾ, ਆ ਮਿਲਕ ਕੇਕ ਹੈ ਆਹ ਵਾਲਾ।
ਪਾਪਾ, ਇਹ ਕਿਹੜੀ ਹੈ? ਨਹੀਂ, ਇਹ ਤਾਂ ਇਹ ਲੱਡੂ
ਇਹ ਤਾਂ ਲੱਡੂ ਹੈ, ਲੱਡੂ ਹੈ, ਦੇਖ ਲੈ ਲੈਣਾ ਤਾਂ।
ਨਹੀਂ, ਲੱਡੂ ਨਹੀਂ ਲੈਣਾ।
ਇਹ ਕੀ ਬਾਈ ਰੇਟ ਬਰਫੀਆਂ ਬੁਰਫੀਆਂ ਦਾ ਰੇਟ ਦੱਸ। ਆਹ ਗਾਜਰ ਵਾਲੀ ਦਾ।
ਮਿਲਕ ਕੇਕ ਪੈਕਿੰਗ ਹੋ ਰਹੀ ਨਾਲੋਂ ਨਾਲ।
ਯਾਰ, ਮਿਲਕ ਕੇਕ
ਚਮਨ ਸਵੀਟਸ
ਹਾਂਜੀ
ਖਾਣਾ, ਮਿਲਕ ਕੇਕ ਵਾਲੀ ਲੋ,
ਹਾਂਜੀ
ਹੈ।
ਮਿਲਕ ਕੇਕ ਵਾਲੀ ਲਾਣੀ ਮੈਂ।
ਤੇ ਬਾਕੀ ਹੈ।
ਮਿਲਕ ਕੇਕ ਵਾਲੀ
ਅੱਛਾ
ਮਿਲਕ ਕੇਕ ਵਾਲੀ ਲੈ ਲਓ।
ਅੱਛਾ।
ਹਾਂ, ਬਰਫੀ ਮਿਲਕ ਕੇਕ।
ਬੇਟਾ ਲੈ ਲੈਂਦੇ ਆ, ਲਵਾਂਗੇ।
ਹਾਂ, ਮੇਰੇ ਕੋਲ ਲੈਣਾ।
ਇਹ ਇਹ ਤੇ ਆਹ ਵਾਲੀ ਬਰਫੀ, ਹਾਂ।
ਮੰਮੀ ਰੇਟ ਕਰ ਰਹੇ, ਪੁੱਛ ਰਹੇ।
ਮਿਲਕ ਕੇਕ ਇਹ ਕੀ, ਇਹ ਕੀ
ਉਹ ਭਰਾਵਾ ਤੁਸੀਂ ਚੈੱਕ ਨਾ ਕਰੋ, ਇੱਧਰ ਕਰਾਓ ਚੈੱਕ ਮੈਨੂੰ।
ਪਾਪਾ, ਇਹ ਕਿਹੜਾ ਹੈ?
ਸ਼ੂਗਰ ਹੂੰ ਸਹੀ ਆ। ਕਿੰਨੇ ਤਰ੍ਹਾਂ ਦੀਆਂ ਕੈਂਡੀਆਂ।
ਉਹ ਪਾਪਾ, ਇਹ
ਆਹ ਕਿੱਦਾਂ ਬਾਈ ਬਰਫੀ?
ਤੂੰ ਕੀ ਲੈਣਾ ਇਹਨਾਂ ਨੂੰ?
ਇਹ ਮਿਲਕ ਕੇਕ ਇਹ ਵਾਲਾ ਲਓ।
ਆਹ ਵਾਲੀ। ਹਾਂਜੀ।
ਲੈ ਲੈਂਦੇ ਆ, ਇੱਕ ਪੀਸ ਲੈ ਦਿੰਦੇ ਆ ਤੈਨੂੰ ਵਧੀਆ ਜਿਹਾ।
ਇੱਕ ਪੀਸ ਨਹੀਂ, ਇੱਕ ਹੀ ਲਓ।
ਤੇ ਇੱਕ ਨਾ ਬ- ਅੱਕ ਜਾਣਾ, ਇੱਕੋ ਹੀ ਖਾ ਹੋਣਾ ਤੇਰੇ ਕੋਲ, ਖਾ ਹੀ ਨਹੀਂ ਹੋਣੇ ਐਕਸਟਰਾ। ਆਹ ਦੇਖ ਕਿੰਨੀਆਂ ਕੈਂਡੀਆਂ ਦੇਖੀ ਇਹਨਾਂ ਨੂੰ, ਹਨਾ? ਸਵੀਟਸ, ਚਮਨ ਸਵੀਟਸ।
ਹਮ ਇਹ ਨਹੀਂ ਲੈਣਾ, ਇਹ ਲਓ।
ਤੂੰ ਉੱਥੋਂ ਲੈ ਲਈ ਲਾ। ਦੇਖਿਆ ਉੱਥੇ ਗਿਆ ਸੀ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਸੀ ਉਧਰੋਂ ਲੰਘ ਰਿਹਾ।
ਕਿੱਧਰੋਂ?
ਉੱਥੇ ਦਸ ਮਿੰਟ ਉੱਥੇ ਲੱਗ ਗਏ ਸੀ।
ਚਲੋ ਉਧਰੋਂ ਚੱਲ ਪਓ ਫਿਰ।
ਹੁਣ ਕੀ ਹੁਣ ਤੋਂ।
ਲਓ ਜੀ, ਸਮਾਨ ਸਮੂਨ ਲੈ ਲਿਆ,
ਮੈਨੂੰ ਤਾਂ
ਹਾਂ ਲੈ ਲੈ।
ਪਿੱਛੇ ਰੱਖ ਲਏ ਥੋੜੇ ਜਿਹੇ
ਉਹਨੇ ਅੱਗੇ ਬਿਠਾ ਲੈ
ਮੈਨੂੰ
ਤੇ ਆ ਵੀ ਲੈ ਲੈ। ਚਲੋ ਆ ਜਾ,
ਤੇ ਪਾਣਾ ਪਜਾਮੀ ਨੇ।
ਇਹਨੂੰ ਪਿੱਛੇ ਰੱਖ ਮਨਪ੍ਰੀਤ,
ਆ ਜਾ।
ਆਹ ਥੋੜੀ ਕੈਂਡੀ ਲਿੱਤੀ ਸੀ।
ਇਹਨੂੰ ਪਿੱਛੇ ਰੱਖੀ।
ਆ ਕੈਂਡੀਆਂ ਦਿੱਤੀਆਂ ਦਿਖਾਈ ਇਹਨੂੰ। ਓਹ ਵਾਓ, ਵੈਰੀ ਗੁੱਡ।
ਹੈ
ਆ ਮੱਠੀ ਇਹਨਾਂ ਨੂੰ, ਮੱਠੀ ਖੋਲ, ਖੋਲਵਾ ਖੋਲਵਾ ਨਾ, ਮੈਂ ਖੋਲਾਂ
ਖੁਲਵਾ। ਯੈਸ ਯੈਸ।
ਭਰਾਵਾ, ਇੱਕ ਹੱਥ ਨਾਲ ਮੈਂ ਕਿੱਦਾਂ ਖੋਲਾਂ? ਫੋਨ ਫੜ।
Open the is dead. And hey everyone, hey everyone, my name is
ਆ ਲਈਆਂ, ਆ ਲਈਆਂ। ਹਾਂਜੀ, ਤੇ ਹੁਣ ਹਨੇਰਾ ਹੋ ਗਿਆ ਫੁੱਲ ਤੇ ਸਾਹਮਣੇ ਲਾਈਟਾਂ ਬਹੁਤ ਜ਼ਿਆਦਾ ਪੈ ਰਹੀਆਂ ਤੇ ਬਸ ਇਹ ਆ ਵੀ ਹੁਣ ਆਪਾਂ ਘੰਟੇ ਕੁ ਤੱਕ ਪਹੁੰਚ ਜਾਣਾ। ਓਏ ਪਿੱਛੇ ਓਏ, ਘੰਟੇ ਕੁ ਤੱਕ ਪਹੁੰਚ ਜਾਣਾ ਤੇ ਰਾਤ ਦਾ ਸਫ਼ਰ ਵਧੀਆ ਲੱਗਦਾ
ਹੈਂ?
ਗਲਤ ਫਲਤ ਨਹੀਂ ਚੜ ਗਏ ਆਪਾਂ।
ਮੈਨੂੰ ਵੀ। ਐਂ ਲੱਗ ਰਿਹਾ ਗਲਤ ਆ ਗਏ ਆ।
ਉਹ ਨਹੀਂ ਗੱਲ ਤਾਂ ਚੱਲ ਪੁੱਛ ਲਓ ਫਿਰ।
ਪੁੱਛ ਕੇ ਚੱਲਦੇ ਆ। ਹਾਂਜੀ, ਤੇ ਇਹ ਰਾਜਪੁਰੇ ਵੱਲੋਂ ਜਦੋਂ ਜਾਂਦੇ ਹਾਂ ਅਸੀਂ ਨਾ ਪਟਿਆਲੇ, ਤੇ ਰਸਤੇ ਦੇ ਵਿੱਚ ਇੱਕ ਟੋਲ ਪੈਂਦਾ ਹੈ। ਇਹ ਪੰਜਾਹ ਰੁਪਏ ਵਾਲਾ ਟੋਲ ਹੈ, ਹੈਗਾ ਤੇ ਸਸਤਾ ਪਰ ਟੋਲ ਦੇਣਾ ਪੈਂਦਾ। ਇਹ ਪੰਗਾ ਪੈ ਜਾਂਦਾ ਇੱਧਰੋਂ ਜਾਣ ਦਾ, ਬਸ ਇਹੀ ਨੁਕਸਾਨ ਹੈ। ਤੇ ਵੈਸੇ ਤਾਂ ਆਈਦਾ ਆਪਾਂ, ਜ਼ਰੂਰੀ ਨਹੀਂ ਹੈਗਾ ਵੀ ਹਰ ਵਾਰੀ ਇੱਧਰੋਂ ਹੀ ਆਈਦਾ, ਇੱਧਰੋਂ ਕਦੀ ਕਦੀ ਆਉਣਾ ਪੈਂਦਾ ਸਾਨੂੰ ਕੋਈ ਕੰਮ ਹੋਵੇ ਤੇ ਹਨਾ। ਹੁਣ ਆਹ ਰਾਜਪੁਰੇ ਸਪੈਸ਼ਲ ਉਹਦੇ ਕਰਕੇ ਆਏ ਸੀ ਅਸੀਂ, ਸਮਾਨ ਲੈਣਾ ਸੀ। ਤੇ ਕਾਕਾ ਸਾਡਾ ਤੁਸੀਂ ਦੇਖ ਲਓ ਇੱਕ ਵਾਰੀ ਤਿਆਰ ਯਾਰ। ਹਾਂਜੀ, ਓਏ ਹੋਏ, ਨੀਚੇ ਦਿਖਾਈ ਬੂਟ।
ਬੂਟ ਨਹੀਂ ਪਾਏ ਅਜੇ।
ਬੂਟ ਨਹੀਂ ਪਾਏ ਇਹ ਬੁਗੜੀ ਅੰਗਰੇਜ਼। ਆਏ ਹੋਏ, ਓਏ ਹੋਏ ਓਏ ਹੋਏ ਓਏ ਓਏ ਓਏ,
ਡਾਂਸ ਕਰਦਾ ਪਿਆ ਡਾਂਸ
ਸੁਰਮਾ ਪਾ ਦੇ ਹੁਣ, ਪਾ ਦੇ ਹੁਣ।
ਆਏ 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 ਆਏ, ਹੁਣ ਹੁਣ ਮੁੱਢ ਟਿੱਡੀ ਦਿਆ।
ਤੁਹਾਡਾ ਵਾਈ ਟੋ ਮੈਂ
ਹਾਂਜੀ, ਹਾਂ, ਠੀਕ ਠਾਕ।
ਲਓ ਜੀ, ਪਹੁੰਚ ਗਏ ਆਪਾਂ।
ਪਹੁੰਚ ਗਏ, ਪਹੁੰਚ ਗਏ, ਸ਼ੁਕਰ ਹੈ ਬਾਬਾ।
ਪਾਪਾ ਹੀ ਵੇਖਿਆ ਹੱਸਦਾ ਜੀ ਵੀ ਦੀ।
ਹੈਂ, ਹਾਂ, ਤੇਰੇ ਦੀ ਓਏ, ਉਹ ਬੁਗਲੂ ਬੁਗਲੂ ਨਹੀਂ ਗਿਆ ਤੇਰੇ ਹੈ। ਚੱਲ ਉਸ ਚੱਲ, ਅੰਦਰ ਚੱਲ, ਚੱਲ ਅੰਦਰ ਚੱਲ, ਤੈਨੂੰ ਤੈਨੂੰ ਦਿਖਾਣਾ ਤੈਨੂੰ ਜਰਾ ਹੈ। ਵੇਖਦਾ ਵੀ ਹੈ ਵੀ ਇਹ ਫੋਟੋ ਤੇ ਵੇਖੀ ਦੀ ਹੈ।
ਵੇਖਦਾ ਕਿਵੇਂ। ਹਾਂਜੀ
ਉਹ ਤੇ ਸਮਾਨ ਤੇ
ਹਾਂਜੀ, ਕਾਕਾ ਜੀ ਕਿੱਥੋਂ ਆਏ ਜੀ? ਹੈਂ ਓਏ ਕਾਕੇ,
ਅਕਮਾ ਓਏ ਓਏ, ਅੱਜ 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 ਅਕਮ ਅੱਜ ਅੱਜ ਆ ਹੱਸਿਆ ਉਹ ਹੱਸਿਆ ਹੱਸਿਆ
ਕਿੱਥੇ ਆ ਗਿਆ ਜੀ? ਜਾ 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 ਦਾਦੀ ਕੋ ਜਾ ਜਾ ਜਾ।
ਆ ਗਿਆ, ਆ ਗਿਆ।
ਉਹ ਉਹ
ਕਿੱਥੇ ਆਏ ਸੀ ਕਾਕੇ?
ਐ ਨਾ ਮੇਰੀ ਐਨਕਾਂ ਫੜਨ ਕਰਕੇ ਆਉਂਦਾ। ਚੁੱਪ ਅਕਮ
ਫੜਿਓ ਤੁਸੀਂ, ਫੜਿਓ।
ਮੇਰੇ ਕੋਲ।
ਲੈ ਸੱਚੀ ਫੜ ਫੜੀ।
ਹੈਲੋ ਅਧਿਰਾਜ ਓਏ,
ਜਾਈ ਉਹ ਦਾਦੂ ਕੋ ਜਾਈ, ਜਾ ਦਾਦੂ ਕੋ ਜਾ।
ਆ ਜਾ। ਹਾਂ ਹਾਂ, ਹੁਣ ਨਹੀਂ, ਹੁਣ ਨਹੀਂ, ਬੈਠੇ ਕੋ ਨਹੀਂ ਆਉਂਦਾ ਹੈਗਾ।
ਬੈਠੇ ਕੋ ਨਹੀਂ ਆਂਦਾ, ਸਹੀ ਗੱਲ ਹੈ।
ਓਏ ਅਧਿਰਾਜ,
ਭਿੰਡੀ, ਭਿੰਡੀ ਨੂੰ ਬੁਲਾਇਆ ਨਹੀਂ?
ਬਣਾ ਦਿੰਦੇ, ਬਣਾਇਆ ਨੀ ਬੀਬੀ ਨੂੰ।
ਹੂੰ ਹੂੰ ਮਲਾਇਆ ਸ਼ਾਇਦ।
ਤੁਸੀਂ ਕਿੱਧਰੋਂ ਆਏ ਪ੍ਰਾਹੁਣੇ? ਕਿਵੇਂ ਟੌਰ ਨਾਲ ਬੈਠੀ ਆ ਕੇ।
ਕੋਈ ਗੱਲ, ਸਭ ਕੁਝ ਤਿਆਰ ਹੈ, ਟੈਨਸ਼ਨ ਨਾ ਲੈ ਪ੍ਰਾਹੁਣਿਆਂ ਵਾਸਤੇ, ਠੀਕ ਹੈ?
ਹੈ?
ਸਭ ਕੁਝ ਤਿਆਰ ਹੈ, ਮੈਂ ਰੋਟੀ ਪਾਣੀ ਸਭ ਕੁਝ ਤਿਆਰ ਹੈ, ਠੀਕ ਹੈ?
ਅੱਛਾ, ਤਿਆਰ ਹੈ ਸਾਰਾ ਕੁਝ? ਅੱਛਾ, ਠੀਕ ਹੈ, ਠੀਕ। ਨਹੀਂ, ਪਹਿਲਾਂ ਚਾਹ ਪੀਾਂਗੇ ਅਸੀਂ।
ਇਹ ਪ੍ਰਾਹੁਣੇ ਚਾਹ ਤੇ ਪਿਆਣੀ ਨਹੀਂ ਹੈਗੀ, ਰੋਟੀ ਪਿਆਣੀ
ਪਹਿਲਾਂ ਚਾਹ ਪੀਾਂਗੇ।
ਪਾਪਾ, ਉਹ ਵੇਖੋ ਕੁੜੀ ਤੇ
ਚਾਹ ਦਾ ਟਾਈਮ ਕੋਈ ਨਹੀਂ ਹੈਗਾ ਹੁਣ।
ਆ ਬੇਟਾ,
ਉੱਥੇ ਕੁੜੀ ਬੈਠੇ ਕਿੰਨੀ ਛੋਟੀ।
ਆਹੋ, ਚਿੜੀ ਉਹ ਉੱਥੇ।
ਜ਼ੂਮ ਕਰਕੇ ਬਾਹਰ ਬੜਾ ਆ।
ਅੱਛਾ, ਕਿਹੜੀ ਭਲਾ ਹੈ? ਅੱਛਾ, ਆਹੋ, ਬੜੀ ਘੈਂਟ ਲੱਗ ਰਹੀ ਹੈ
ਚਿੜੀ ਸੱਚ- ਇਹ ਆ ਚਿੜੀਆਂ ਐਵੇਂ ਸਾਡੀਆਂ ਰੱਖੀਆਂ ਵੀ ਹੈਗੀਆਂ ਨੇ ਬਾਹਰ, ਸਵੇਰੇ ਵਿਖਾਵਾਂਗੇ ਤੁਹਾਨੂੰ।
ਚਿੜੀ। ਅੱਛਾ,
ਹਾਂ,
ਆਹ ਲੈਣੇ ਤਾਂ ਦਿੱਤੇ ਹੀ ਨਹੀਂ ਜਾਂਦੇ ਮੈਨੂੰ।
ਉਹ ਵੇ ਨੰਨੂ ਉੱਪਰ ਕਿੰਨੇ ਸੋਹਣੇ ਡੋਗੀ,
ਆਹ ਲੈਣੇ ਮੈਂ ਕਿਹਾ ਤਾਂ ਦਿੱਤੇ ਹੀ ਨਹੀਂ, ਕਹਿੰਦਾ ਲੈ ਜੀ।
ਹੈ ਪੂਰੇ ਰੀਅਲ ਆ ਗਏ।
ਪੈਰਟ। ਉਹ ਯਾਰ, ਇਹ ਬੜੇ ਵਧੀਆ ਨੇ। ਮਾਮਾ ਜੀ ਕਿੱਥੋਂ ਲਿਆਂਦੇ ਨੇ? ਉਹ ਨੇ ਨਾ ਥ੍ਰੀ ਡੀ ਜੇ ਨੇ ਨਾ, ਥ੍ਰੀ ਡੀ ਨੇ। ਔਰ ਵਾਹ,
ਮੈਂ ਵੀ
ਐਦਾਂ ਐਦਾਂ ਪਤਾ ਲੱਗਦਾ ਅੱਖਾਂ ਨੂੰ, ਕੈਮਰੇ 'ਚ ਨਹੀਂ ਪਤਾ ਲੱਗਦਾ ਨਾ। ਲਓ ਜੀ, ਬੀਬੀ ਕੋ ਆ ਗਏ ਆ, ਨਾਨੀ ਕੋ। ਬੀਬੀ ਉਡੀਕਦੀ ਹੀ ਇੰਨੇ ਚਿਰਾਂ ਦੀ ਪਾਪੇ ਬੀਬੀ ਕੋ।
ਹਾਂ, ਗੱਲ ਹੈ ਤੇ ਕਿੰਨੇ ਚਿਰ ਤੋਂ ਆਇਆ ਨਾ।
ਹਾਂ, ਕਾਫੀ ਚਿਰ ਤੋਂ ਆਏ ਆ।
ਇਹ ਮੇਰਾ ਜੀਨਾ ਗੋਲੂ ਗਈ ਉਦੋਂ ਦਾ ਆਇਆ ਨਾ।
ਚੱਲ ਬਹੁਤ ਚਿਰ ਤੋਂ ਬਾਅਦ ਆਇਆ।
ਹਾਂ, ਜਦੋਂ ਗੋ ਉਹ ਉਹ ਸੰਨੀ ਨੂੰ ਵੇਖ ਕੇ
ਹਾਂ ਪਾਪਾ ਜੀ, ਕਾਫੀ ਟਾਈਮ ਬਾਅਦ ਆਇਆ। ਓਏ
ਉਹ ਚੁੱਕ ਲਿਆ ਵੀ ਮੈਨੂੰ।
ਓਏ
ਵੇਖੀ
ਓਏ, ਕੁੱਦੇ ਆਏ ਆ। ਚੱਕੀ ਮਨਪ੍ਰੀਤ, ਰੋਲਾ ਪਾਈ ਜਾਣਾ ਨਹੀਂ ਤੇ ਇਹਨੇ।
ਹਾਏ ਹਾਏ,
ਲੈ
ਅਰੇ ਇਹ ਇਹ ਕਰੀ ਜਾਂਦਾ, ਗੱਲ ਨਹੀਂ ਕਰਦਾ ਕੋਈ।
ਪਛਾਣਦਾ ਪਿਆ।
ਕਰੇਗਾ, ਕਰਦਾ ਰਹਿੰਦਾ ਗੁਰ ਬਾਲ ਬਾਲ ਬੁਰ।
ਹਾਂ,
ਹੋਰ ਕੀ ਕਰਨਾ? ਡੈਪਰ ਤੇ ਵੇਖ ਲੈ ਡੈਪਰ ਉਹ ਗੁਣ ਤਾਰ ਉੱਤੇ ਪਰਲਾ ਪਰਲਾ
ਮਨਪ੍ਰੀਤ ਠੀਕ ਹੋ? ਹਾਂਜੀ। ਪੇਪਰ ਠੀਕ ਹੋ ਗਏ? ਹਾਂਜੀ ਹਾਂਜੀ, ਪੇਪਰ ਠੀਕ ਹੋ ਗਏ।
ਭਾਈ ਇੱਕ ਮਿੰਟ। ਚਲ ਜੀਨ ਵੇਖ ਤੇ ਸਹੀ, ਪਾਟੀ ਜੀਨ ਹੈ, ਪਾਟੀ ਜੀਨ।
ਇਹ ਅਤੇ
ਪਰੇ ਜਦ ਕਾਲਾ ਪਾ ਲੱਗਦਾ।
ਆਪਣੇ ਧਿਆਨ ਲੱਗਿਆ।
ਲਓ ਜੀ ਕਾਕੇ, ਚਾਹ ਪੀਣ ਲੱਗੇ ਆ।
ਨੰਨੂ ਤੂੰ ਪਰੇ ਹੋ, ਨੰਨੂ ਪਰੇ ਹੋ। ਫੜਾ ਤੇ
ਉਹ ਆਪਣੀ ਚਾਹ ਸਕਦੇ।
ਓਏ ਪੁੰਡੀ,
ਇੱਧਰ ਆ ਜਾ ਤੂੰ।
ਕੋਈ ਨਾ।
ਪੁੰਡੀ
ਪੂਰਾ ਮੂੰਹ ਚ ਪਾ ਲਿਆ ਉਹ ਪੂਰਾ ਹਨਾ।
ਬਿਸਕੁਟ ਖਾ ਰਿਹਾ।
ਉਹ ਤੂੰ ਦੁਕਾਨ ਤੋਂ ਨਾ ਉਹ ਲੈ ਤੇ ਜੈਲੀਆਂ ਲਾਲੀਪੌਪ ਜੇ, ਪੂਰਾ ਅੱਡਾ ਗੋਲਾ ਪੂਰਾ ਮੂੰਹ ਚ ਫਸਾ ਲਿਆ ਮਸਾਂ ਕੱਢੇ।
ਹਾਂ, ਮੂੰਹ ਚ ਫਸਾ ਲਿਆ ਸੀ।
ਇਹੋ ਜਿਹੀ ਚੀਜ਼ਾਂ ਜ਼ਰੂਰ ਖਾਣੀਆਂ ਤੁਸੀਂ।
ਨਾ
ਹੋਰ ਮੰਮੀ ਨੇ ਮੰਮੀ ਨੂੰ ਮੈਂ ਮਨਾ ਕੀਤਾ ਸੀ ਨਾ ਫੜਾਓ।
ਹੈ ਤੇ ਪੋਲਾ ਜਿਹਾ ਸੀ।
ਐ ਨਾ ਲਾਡ ਕਰੋ ਤੁਸੀਂ।
ਉਹਨੇ ਉਹ ਕੈਂਡੀ ਜੀ ਵਿੱਚ ਹੁੰਦੀ ਨਾ ਜੈਲੀ ਜੀ, ਉਹ ਕੱਢ ਕੇ ਤੇ ਮੂੰਹ ਚ ਇੱਥੇ ਇੱਥੋਂ ਮਸੀ ਕੱਢੀ ਆ ਉਂਗਲ ਮਾਰ ਕੇ।
ਉਹ ਪਤਾ ਉਹ ਕੋਠੇ ਨਹੀਂ ਫਿਰ ਅੰਦਰ ਖਾਣੇ ਹੁੰਦੇ, ਤੇਲਾ ਬਾਹਰ ਨਿ- ਨਿਕਲ ਜਾਂਦਾ।
ਕੀ ਬੋਲਦੀ?
ਹੋਰ ਇੰਨਾ ਖਰਾਬ ਹੈ।
ਹਾਂ, ਗੋਤੇ
ਹੋਰ ਦੇ ਬਿਸਕੁਟ।
ਉਹ ਉਹ ਮੂੰਹ ਫਸਾ ਲਿਆ, ਉਹ ਫਸਾ ਲਿਆ।
ਫੜਦਾ ਪਿਆ, ਫੜਦਾ ਪਿਆ। ਉਹ ਜ਼ਿਆਦਾ ਪਾ ਲਿਆ ਨਾ ਮੁੱਠੀ। ਨਹੀਂ ਨਹੀਂ, ਕੁਝ ਨਹੀਂ ਫਸਦਾ।
ਨਹੀਂ ਨਹੀਂ, ਕੋਈ ਚੱਕਰ ਨਹੀਂ ਆ, ਨਹੀਂ ਫਸਦਾ।
ਮੇਰਾ ਕੋਈ ਚੱਕਰ ਨਹੀਂ।
ਨਹੀਂ ਨਹੀਂ ਯਾਰ, ਬੋਝ ਫਸ ਜਾ ਗਲੇ 'ਚ, ਪਤਾ ਕੀ।
ਨਹੀਂ ਫਸਦਾ।
ਕਈ ਲੈ ਲਓ ਚਾਹ ਪਈ।
ਹੂੰ।
ਤੇ ਹੁਣ ਚੱਲੇ ਆ ਆਪਾਂ ਵੱਡੇ ਮਾਮੇ ਦੇ ਘਰ। ਇਹ ਨਾਲ ਦਾ ਹੀ ਘਰ ਹੈ ਆਹ ਵਾਲਾ।
ਤੇ ਇਹ ਛੋਟੇ ਮਾਮਿਆਂ ਦਾ ਘਰ, ਮਤਲਬ ਇੱਕੋ ਹੀ ਘਰ ਹੈ ਵੈਸੇ ਤਾਂ, ਤੇ ਆ ਨਾਲ ਹੈ ਇੱਧਰ। ਤੇ ਆਪਾਂ ਚੱਲੇ ਆ ਅਧਿਰਾਜ ਕੋ ਲੈ ਕੇ, ਹੈ ਨਾ, ਮਿਲ ਕੇ ਆਤੇ हैं, ਹੈ ਨਾ ਨੰਨੂ?
ਹਾਂ, ਚਲੋ ਚਲੋ ਚਲੋ।
ਹੈ ਨੰਨੂ?
ਹਾਂ, ਚਲ।
ਹਾਂਜੀ, ਚਲੋ ਜੀ ਕਾਕੇ ਜੀ, ਚਲੋ ਜੀ ਸੋਹਣੇ ਜੀ। ਮਨਪ੍ਰੀਤ ਆ ਜਾ। ਮਨਪ੍ਰੀਤ ਪਿੱਛੇ ਖੜ ਗਈ।
ਲੱਤਾਂ ਦੁਖਦੀ ਚੱਲ।
ਕਿੰਨਾ ਵੱਡਾ ਘਰ ਸੀ, ਕਿੰਨਾ ਵੱਡਾ, ਬਹੁਤ ਵੱਡਾ ਘਰ ਸੀ ਪਹਿਲਾਂ।
ਹੈਂ। ਹੂੰ।
ਹੁਣ ਦੋ ਹੋ ਗਏ ਨਾ ਪਾਰਟ, ਤਾਂ ਕਰਕੇ। ਉਹ ਸਵੇਰੇ ਦਿਖਾਊਂਗਾ ਤੁਹਾਨੂੰ ਆਹ ਘਰ, ਕੋਠੀ।
ਇਹ ਘਰ ਜੇ ਵੇਖੋ ਕਿੰਨੇ ਸੋਹਣੇ ਲਾਏ ਹੋਏ ਨੇ ਮਾਮਾ ਜੀ ਨੇ।
ਹਾਂ, ਆਹ ਦੇਖੋ, ਇਹ ਸਵੇ ਸਵੇ ਸਵੇਰੇ ਦਿਖਾਊਂਗਾ ਸਵੇਰੇ ਸਾਰੀਆਂ ਚੀਜ਼ਾਂ ਨਾ, ਪੰਛੀਆਂ ਵਾਸਤੇ ਸਾਰਾ ਕੁਝ ਸਵੇਰੇ ਦਿਖਾਊਂਗਾ।
ਉਹ
ਚਲੋ ਚੱਲੀਏ ਆਪਾਂ ਪਹਿਲਾਂ ਉੱਧਰ ਜਾਈਏ।
ਹਾਂ, ਪਹਿਲਾਂ ਆਪਾਂ ਮੈਂ
ਮੰਮੀ ਕਿੱਧਰ ਰਹਿ ਗਏ?
ਆਉਣ ਲੱਗੇ ਨੇ ਮਾਸੀ ਨੂੰ ਲੈ ਕੇ, ਮਾਸੀ ਰੋਟੀ ਖਾਂਦੇ ਪਏ।
ਚਲੋ।
ਜਾਂ ਬੰਦ ਕਰ ਦੇਣਾ ਸੀ।
ਲਓ ਜੀ, ਸ਼ਿਕਾਰੀ ਟੱਕਰ ਗਿਆ ਰਾਹ ਦੇ ਵਿੱਚ।
ਸਾਰਿਆਂ
ਹੈਲੋ, ਚੱਲ ਪਿੱਛੇ
ਹੈ ਬਣਾ
ਚੱਲ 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 ਚੱਲ।
ਕਰ ਲਈ
ਅੱਛਾ ਕਰਨ ਹੈ ਇਹ। ਓਏ ਹੋਏ ਹੋਏ ਹੋਏ, ਮਿਸਟਰ ਕਰਨ, ਉਹ ਬੱਲੇ ਤੇਰੇ।
ਸਾਰੇ ਹੀ ਨੇ ਕਹਿ ਬਿੱਛੂ ਵੀ
ਇਹ ਸਾਈਕਲ ਸਾਈਡ ਤੇ ਲਾਓ।
ਉਹ ਤੁਸੀਂ ਸਾਈਕਲ ਤੇ ਕਿੱਧਰ ਤੁਰੇ ਹੋਏ ਹੈ ਓਏ?
ਹੋਰ ਠੀਕ ਹੈ।
ਉਹ ਤੁਸੀਂ ਕਿੱਧਰ ਸਾਈਕਲ ਤੇ? ਆਏ ਹਾਏ, ਕੀ ਹੋਇਆ? ਸੈਲੀਬ੍ਰਿਟੀ ਸੈਲੀਬ੍ਰਿਟੀ
ਨਾ ਉਹ ਬਸ ਯਾਰ।
ਸੈਲੀਬ੍ਰਿਟੀ ਸੈਲੀਬ੍ਰਿਟੀ। ਓ ਯਾਰ ਵੇਖ ਯਾਰ,
ਸਵੇਰੇ ਮਿਲਦੇ ਆ।
ਦੇਖੀ, ਉਹ ਦੇਖ, ਤੁਸੀਂ ਕਦੇ ਲੁਕਦੇ ਪਏ ਹੋ?
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਹੈ?
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਠੀਕ ਹੈ? ਚਲੋ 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 ਕਾਕੇ ਉਧਰ ਰਹੀ।
ਹੈਲੋ ਕਾਕੇ। ਹੈਲੋ ਆਈ।
ਸਾਈਕਲ ਵਿੱਚ ਕਰੂੰ ਆਇਆ। ਨਹੀਂ ਤਾਂ ਪਾਪਾ ਲੱਗਦੇ ਪਏ।
ਹੈਲੋ।
ਨਹੀਂ, ਪਾਪਾ ਕੌਣ ਹੋਏ?
ਹੈਲੋ।
ਦੋ ਗੱਡੀਆਂ ਆਈਆਂ। ਨਹੀਂ
ਨਾਮ ਕੀ ਵੀਰੇ ਦਾ?
ਇਹਦਾ ਨਾਮ ਹੈ ਅਧਿਰਾਜ ਸਿੰਘ।
ਨਹੀਂ ਕੋਈ ਹੋਏ।
ਦਿਰਾਜ।
ਆਦਿ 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 ਹੈ, ਆਦਿ।
ਹੈਲੋ ਦਿਰਾਜ। ਅੱਜ ਹੈਲੋ।
ਚਲ ਆਇਓ।
ਆ ਜਾ।
ਤੁਸੀਂ ਕਿਹੜਾ
ਆ ਮਕਾਨ ਹਲੇ ਚੱਲ ਰਹੀ ਹੈ ਤਿਆਰੀ।
ਮੈਂ ਆਖਿਆ ਤਾਂ ਸੀ ਅਸੀਂ ਆਉਣਾ ਕੱਲ ਜਾਂ ਪਰਸੋਂ। ਮੈਂ ਤੈਨੂੰ ਦੱਸਿਆ ਸੀ ਨਾ ਮੈਂ ਆਉਣਾ ਕੱਲ ਪਰਸੋਂ।
ਵੱਡੀ ਮਾਮੀ
ਚੱਲ ਚਵਾ ਲਿਆ।
ਇਹ ਵੇਖੋ ਅੱਧਾ ਘਰ ਹੀ ਹੈ ਜੀ।
ਜਵਾ ਲਓ, ਕਰ ਲਓ ਸ਼ੌਕ ਪੂਰਾ।
ਮਾੜੀ ਮੋਟੀ ਲੈ ਤੁਹਾਨੂੰ
ਚੱਲ
ਰੁਕ ਜੋ, ਕਹਿੰਦੇ ਤੇਲ ਚਵਾਣੇ
ਸੇ ਤੇਲ ਚਵਾਣਾ।
ਮੇਰੇ ਕੱਲੂ ਦਾ, ਮੈਂ ਕੱਲੂ ਤੇ ਤੇਲ ਚਵਾਣੇ ਉਹਨੇ ਤੀਨ ਦੀਏ ਉਹ ਤੀਨ ਦੀਏ। ਆਜੋ ਕਾਕੇ ਆਜਾ।
ਫੜੀ।
ਤੂੰ ਬਣਾਈ ਹੁਣ ਤੇਲ ਚਵਾਨ ਦੀ, ਨਾਲੇ ਮੇਰੀ ਬਣ ਜੂਗੀ ਥੋੜੀ।
ਓਏ ਹੋਏ।
ਤੁਹਾਡੀ ਤਾਂ ਮੈਂ ਬਣਾਈ ਹੈ ਨਾ, ਮੇਰੀ ਕੋਈ ਬਣਾਉਂਦਾ ਨਹੀਂ ਹੈਗਾ ਵੀਡੀਓ। ਮੈਨੂੰ ਵੀ ਸ਼ੌਂਕ ਹੈ ਵਲੌਗ ਚ ਆਉਣ ਦਾ, Manmoji vlogger.
ਓਹੋ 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 ਓਹੋ।
ਉਧਰ ਉਧਰ। ਚਲੋ ਜੀ।
ਖੈਰ ਮਿੱਠਾ ਤੇ ਲਿਆਵਾਂ ਮਾੜਾ ਜਾ।
ਉਹ ਕੋਈ ਗੱਲ ਨਹੀਂ, ਬਸ ਠੀਕ ਹੈ ਮੰਮੀ ਜੀ।
ਇੱਕ ਮਿੰਟ, ਇੱਕ ਮਿੰਟ ਮੇਰਾ ਬੱਚਾ।
ਵਾਹ, ਦੇਖੀ ਕਿੰਨਾ ਖੁਸ਼ ਹੁੰਦਾ ਐ। ਕਰੀ ਆ ਦੇਖ, ਆ ਦੇਖ, ਐ ਕਾਕੇ। ਹਾਏ, ਦੇਖੀ ਕਿੰਨਾ ਉਤਾਵਲਾ ਵੀ ਪਤਾ ਨਹੀਂ ਕੀ ਹੋ ਰਿਹਾ ਹੈ ਨਾ।
ਹਾਂ, ਇਹ ਵੇਖੋ ਇੱਧਰ।
ਜ਼ਿਆਦਾ ਆਵਾਜ਼ ਕਰਦਾ।
ਯਾਰ, ਤੂੰ ਪਹਿਲੇ ਚਲੀ ਗਿਆ ਕਹੇ। ਚਲੋ ਜੀ।
ਚਲੋ।
Happy birthday to you.
Welcome, most welcome. ਹਾਂ, ਖਾ ਲਾ ਮੇਰਾ ਪੁੱਤਰ। ਹੋਰ ਮੇਰਾ ਬੱਚਾ, ਬਹੁਤ ਬਹੁਤ ਵਧਾਈਆਂ। ਜਿੰਦੇ ਰਹੋ, ਜਿੰਦੇ ਰਹੋ।
ਤੁਹਾਨੂੰ ਵੀ।
ਬਹੁਤ ਬਹੁਤ ਵਧਾਈਆਂ ਮੇਰੇ ਭੋਲੂ ਬੱਚੇ ਨੂੰ। ਇਹ ਮੇਰਾ ਸੋਹਣਾ ਅੱਜ।
ਚਲੋ।